Liberty has never come from the government. Liberty has always come from the subjects of it. The history of liberty is a history of resistance. Freedom is never voluntarily given by the oppressor. It must be demanded by the oppressed. ਯਾਨੀ ਆਜ਼ਾਦੀ ਕਦੇ ਵੀ ਸਰਕਾਰ ਤੋਂ ਨਹੀਂ ਆਈ ਹੈ, ਆਜ਼ਾਦੀ ਹਮੇਸ਼ਾ ਇਸ ਦੇ ਵਿਸ਼ਿਆਂ ਤੋਂ ਆਈ ਹੈ। ਆਜ਼ਾਦੀ ਦਾ ਇਤਿਹਾਸ ਵਿਰੋਧ ਦਾ ਇਤਿਹਾਸ ਹੈ। ਆਜ਼ਾਦੀ ਕਦੇ ਵੀ ਜ਼ਾਲਮ ਦੁਆਰਾ ਆਪਣੀ ਮਰਜ਼ੀ ਨਾਲ ਨਹੀਂ ਦਿੱਤੀ ਜਾਂਦੀ, ਇਹ ਦਬੇ ਕੁਚਲੇ ਦੁਆਰਾ ਮੰਗੀ ਜਾਣੀ ਚਾਹੀਦੀ ਹੈ। ਭਾਰਤ ਦੇਸ਼ ਪੰਦਰਾਂ ਅਗਸਤ ਨੂੰ ਇਸ ਵਾਰ ਆਪਣਾ ਅਠੱਤਰਵਾਂ ਆਜ਼ਾਦੀ ਦਿਹਾੜਾ ਮਨਾਉਣ ਜਾ ਰਿਹਾ ਹੈ, ਜਿਸ ਨੂੰ ਲੈ ਕੇ ਤਿਆਰੀਆਂ ਪੂਰੇ ਜ਼ੋਰਾਂ ਸ਼ੋਰਾਂ ਤੇ ਹੈ। ਜੇਕਰ ਲੁਧਿਆਣੇ ਦੀ ਗੱਲ ਕਰੀਏ ਤਾਂ ਇਸ ਵਾਰ ਆਜ਼ਾਦੀ ਦਿਹਾੜੇ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਸੁਰੱਖਿਆ ਦੀ ਪੂਰੀ ਤਿਆਰੀ ਕੀਤੀ ਗਈ ਹੈ। ਉੱਥੇ ਹੀ ਲੁਧਿਆਣਾ ਦੇ ਪੀਏਯੂ ਵਿੱਚ ਹੋਣ ਵਾਲੇ ਫੰਕਸ਼ਨ ਦੀਆਂ ਤਿਆਰੀਆਂ ਮੁਕੰਮਲ ਹੋ ਗਈਆਂ ਨੇ ਤੇ ਅੱਜ ਫੁੱਲ ਡਰੈਸ ਰਿਹਰਸਲ ਕੀਤੀ ਗਈ। ਲੁਧਿਆਣਾ ਦੀ ਡੀਸੀ ਨੇ ਕਿਹਾ ਕਿ ਪੰਦਰਾਂ ਸੌ ਤੋਂ ਵੱਧ ਸਕੂਲੀ ਬੱਚੇ ਇਸ ਫੰਕਸ਼ਨ ਵਿੱਚ ਹਿੱਸਾ ਲੈ ਰਹੇ ਨੇ। ਸੁਰੱਖਿਆ ਨੂੰ ਲੈ ਕੇ ਜਸਕਰਨ ਸਿੰਘ ਤੇਜਾ ਨੇ ਕਿਹਾ ਕਿ ਸ਼ਹਿਰ ਦੇ ਸਾਰੇ ਐਂਟਰੀ ਪੁਆਇੰਟ ਨੂੰ ਸੀਲ ਕੀਤਾ ਗਿਆ ਹੈ ਅਤੇ ਪੀਏਯੂ ਦੇ ਵਿੱਚ ਵੀ ਸੁਰੱਖਿਆ ਦੀ ਪੂਰੀ ਤਿਆਰੀ ਕੀਤੀ ਗਈ ਹੈ। ਉੱਥੇ ਦੱਸ ਦਈਏ ਕਿ ਇਸ ਵਾਰ ਪੰਦਰਾਂ ਅਗਸਤ ਵਾਲੇ ਦਿਨ ਕੈਬਨਿਟ ਮੰਤਰੀ ਬਲਕਾਰ ਸਿੰਘ ਤਿਰੰਗਾ ਝੰਡਾ ਲਹਿਰਾਉਣਗੇ।
ਸਰ, ਪੰਦਰਾਂ ਅਗਸਤ ਨੂੰ ਲੈ ਕੇ ਕਿਸ ਤਰ੍ਹਾਂ ਦੀ ਤਿਆਰੀ ਹੈਗੀ ਪ੍ਰਸ਼ਾਸਨ ਵੱਲੋਂ?
ਉਹਨਾਂ ਪੁਰਖਿਆਂ ਨੂੰ, ਉਹਨਾਂ ਵੱਡਿਆਂ ਨੂੰ, ਉਹਨਾਂ ਯੋਧਿਆਂ ਨੂੰ ਸਲਾਮ ਜਿਨ੍ਹਾਂ ਦੀ ਬਦੌਲਤ
ਲੁਧਿਆਣਾ ਦੀ ਗੱਲ ਕਰੀਏ, ਕੀ ਕੀ ਖਾਸ ਇੰਤਜ਼ਾਮ?
ਦੇਖੋ, ਪੰਦਰਾਂ ਅਗਸਤ ਦਾ ਬੜਾ ਇੰਪੋਰਟੈਂਟ ਦਿਨ ਹੈ।
ਅਸੀਂ ਆਜ਼ਾਦ ਇੰਡੀਆ ਦਾ ਆਨੰਦ ਮਾਣ ਰਹੇ ਹਾਂ।
ਇਹਦੇ ਵਾਸਤੇ ਸਾਡੀ ਜਿਹੜੀ ਕਮਿਸ਼ਨਰੇਟ ਲੁਧਿਆਣਾ ਵੱਲੋਂ, ਮਾਨਯੋਗ ਕੁਲਦੀਪ ਚਹਿਲ ਸਰ ਸੀਪੀ ਸਾਹਿਬ ਵੱਲੋਂ ਜਿਹੜਾ ਅਸੀਂ ਪ੍ਰੋਪਰ ਜਿਹੜੇ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਹੋਏ ਆ, ਜਿਹਦੇ ਵਿੱਚ ਹਰ ਤਰ੍ਹਾਂ ਦੇ ਨਾਕੇ, ਪੈਟਰੋਲਿੰਗਸ ਤੇ ਮੈਕਸਿਮਮ ਫੋਰਸ ਜਿਹੜੀ ਹੈ ਫੀਲਡ ਦੇ ਵਿੱਚ ਅਸੀਂ ਜਿਹੜੀ ਆ ਉਹਦੀ ਮੂਵਮੈਂਟ ਰੱਖੀ ਹੈ।
ਸਾਨੂੰ ਲੱਗਦਾ ਹੈ ਕਿ ਮੇਰਾ ਭਾਰਤ ਹੈ, ਮੇਰਾ ਪੰਜਾਬ ਹੈ, ਮੇਰੀ ਮਿੱਟੀ ਹੈ, ਮੇਰਾ ਦੇਸ਼। ਸੋ ਸੋ ਇਸ ਭਾਵਨਾ ਨੂੰ ਬਰਕਰਾਰ ਰੱਖਣ ਲਈ ਸਾਡੇ ਯੋਧਿਆਂ ਨੇ ਜੋ ਕੁਰਬਾਨੀਆਂ ਦਿੱਤੀਆਂ ਨੇ, ਉਹਨਾਂ ਨੂੰ ਸਲਾਮ। ਸਾਡੀ ਸ਼ਾਨ ਤਿਰੰਗਾ ਹੈ, ਸਾਡਾ ਮਾਣ ਤਿਰੰਗਾ ਹੈ, ਸਾਡੀ ਜਾਨ ਤਿਰੰਗਾ ਹੈ।
ਤੇ ਨੰਬਰ ਦੋ, ਬਾਕੀ ਜੋ ਪਰੇਡ ਦਾ ਇਵੈਂਟ ਹੈ, ਉਹਦੇ ਵਿੱਚ ਵੀ ਸਾਡੀ ਪ੍ਰੋਪਰ ਸਾਡੀਆਂ ਜਿਹੜੀਆਂ ਫੋਰਸ ਦੀਆਂ ਟੁਕੜੀਆਂ, ਉਹ ਉਹਨਾਂ ਦੀ ਪ੍ਰੋਪਰ ਰਿਹਰਸਲ ਹੋਣ ਤੋਂ ਬਾਅਦ ਜਿਹੜੀ ਉਹਨਾਂ ਦੀ ਪਰੇਡ ਤਿਆਰ ਹੈ।
ਸੋ ਝੰਡੇ ਆ ਤਿਰੰਗੇ ਆ ਆਜ਼ਾਦੀ ਤੇ ਨਿਸ਼ਾਨ ਹੈ, ਸਾਰੇ ਦੇਸ਼ ਵਾਸੀਆਂ ਨੂੰ ਤੇਰੇ ਉੱਤੇ ਮਾਣ ਹੈ। ਸਾਡੇ ਸਾਰਿਆਂ ਲਈ ਬੜੀ ਮਾਣ ਦੀ ਗੱਲ ਹੈ ਇਸ ਸਮਾਗਮ ਦੇ ਵਿੱਚ ਸ਼ਾਮਲ ਹੋਣਾ।
ਅੱਜ ਜਿਹੜੀ ਇੱਥੇ ਫਾਈਨਲ ਰਿਹਰਸਲ ਸੀ, ਉੱਥੇ ਆਪਾਂ ਸਟੇਡੀਅਮ 'ਚ ਹਾਜ਼ਰ ਹਾਂ।
ਪੰਦਰਾਂ ਅਗਸਤ ਦੇ ਸਮਾਗਮ ਦੇ ਵਿੱਚ ਜਿਨ੍ਹਾਂ ਬੱਚਿਆਂ ਨੇ ਭਾਗ ਲਿਆ ਹੁੰਦਾ ਹੈ, ਸਾਰੀ ਜ਼ਿੰਦਗੀ ਹੀ ਇੱਕ ਖੂਬਸੂਰਤ ਯਾਦ ਹੁੰਦੀ ਹੈ।
ਅ, ਲੁਧਿਆਣਾ ਸਿਟੀ ਨੂੰ ਕੁਝ ਸੀਲ ਪੁਆਇੰਟ ਕੁਝ ਬਣਾਏ ਗਏ ਕੁਝ, ਉੱਥੇ ਕੀ ਕਿਸ ਤਰ੍ਹਾਂ ਦੀ ਤਿਆਰੀ ਹੈਗੀ ਆ, ਕਿਸ ਤਰ੍ਹਾਂ ਚੈਕਿੰਗ ਕੀਤੀ ਜਾ ਰਹੀ ਹੈ?
ਸੋ ਸਾਡੇ ਪਿਆਰੇ ਪਿਆਰੇ ਨੰਨੇ ਮੁੰਨੇ ਸਕੂਲਾਂ ਦੇ ਬੱਚੇ ਪੀਟੀ ਸ਼ੋਅ ਦੀ ਪੇਸ਼ਕਾਰੀ ਸਾਡੇ ਸਾਹਮਣੇ ਕਰ ਰਹੇ ਨੇ।
ਪ੍ਰੋਪਰ ਸਿਟੀ ਸੀਲਿੰਗ ਨਾਕਾ ਸਾਡੇ ਬਣੇ ਹੋਏ ਆ। ਉਹਨਾਂ ਪੁਆਇੰਟਾਂ ਤੇ ਅਸੀਂ ਸਿਟੀ ਸੀਲਿੰਗ ਨਾਕਾ, ਸਾਡੇ ਪੀਸੀਆਰਾਂ ਦੇ ਪੁਆਇੰਟ, ਜਿਹੜੀ ਪੀਸੀਆਰ ਦੀ ਮੂਵਮੈਂਟ ਤੇ ਪਲੱਸ ਸਾਡੀ ਮੈਕਸਿਮਮ ਜਿਹੜੀ ਫੋਰਸ, ਜਿੰਨੀ ਸਾਡੀ ਰਿਕੁਆਇਰਮੈਂਟ ਆ, ਉਹਦੇ ਮੁਤਾਬਿਕ ਜਿਹੜੀ ਫੋਰਸ ਅਸੀਂ ਸਾਰੇ ਕਮਿਸ਼ਨਰੇਟ ਦੇ ਏਰੀਆ ਤੇ ਪਲੱਸ ਜਿਹੜਾ ਪਲੇਸ ਆਫ ਫੰਕਸ਼ਨ ਦੇ ਵਿੱਚ ਜਿਹੜੀ ਆਊਟਰ ਕਾਰਡਨ ਤੇ ਉਹ ਸਾਰੀ ਅਸੀਂ ਫੋਰਸ ਜਿਹੜੀ ਹੈ ਪ੍ਰਬੰਧ ਕੀਤੇ ਹੋਏ ਆ, ਸਫੀਸ਼ੀਐਂਟ ਫੋਰਸ ਹੈ।
ਵੱਖ-ਵੱਖ ਵਰਦੀਆਂ ਦੇ ਵਿੱਚ ਸਜੇ ਹੋਏ ਰੰਗ ਬਰੰਗੀਆਂ ਵਰਦੀਆਂ ਅੱਜ ਤਿਰੰਗੇ ਉਹ ਕਰਦੀ ਹੈ।
ਸਰ, ਐਕਸਟਰਾ ਫੋਰਸ ਵੀ ਕੁਝ ਤੈਨਾਤ ਕੀਤੀ ਗਈ ਹੈ?
ਨਹੀਂ, ਸਾਡੇ ਕੋਲ ਕਮਿਸ਼ਨਰੇਟ ਦੀ ਇਸ ਫੰਕਸ਼ਨ ਲਈ, ਕਿਉਂਕਿ ਇੱਥੇ ਆਪਣਾ ਸਾਡੇ ਮਿਨਿਸਟਰ ਬਲਕਾਰ ਸਿੰਘ ਸਰ ਆ ਰਹੇ ਹਨ ਤੇ ਉਹਦੇ ਕਰਕੇ ਜੋ ਉਹ ਸਿਕਿਉਰਿਟੀ ਅਰੇਂਜਮੈਂਟ ਦੀ ਲੋੜ ਹੈ, ਜੋ ਰਿਕੁਆਇਰਮੈਂਟ ਹੈ, ਉਹ ਸਾਡੇ ਕੋਲ ਹੈ ਔਰ ਸਫੀਸ਼ੀਐਂਟ ਅਸੀਂ ਜਿਹੜੀ ਫੋਰਸ ਹੈ ਡਿਪਲੋਏ ਕੀਤੀ।
ਸਰ, ਸ਼ਹਿਰ 'ਚ ਵੱਖ-ਵੱਖ ਅ, ਜਗ੍ਹਾ ਤੇ ਸਮਾਗਮ ਹੋਣੇ, ਉੱਥੇ ਵੀ ਕੁਝ?
ਜਿਹੜੇ ਜਿਹੜੇ ਜਿੱਥੇ ਜਿੱਥੇ ਸਮਾਗਮ ਹੈ, ਉਸ ਉਸ ਮੁਤਾਬਿਕ ਪੁਆਇੰਟ ਡਿਊਟੀ।